ਨੂੰ ਦੂਰ ਕਰਨ ਲਈ ਆਪ ਜੀ ਇਕੱਤਰ ਹੋਏ ਹੋ। ਆਓ, ਜਿਤਨਾ ਕੁ ਸਮਾਂ ਸਤਿਗੁਰੂ ਜੀ ਦੇ ਪਾਸੋਂ ਸਾਨੂੰ ਮਿਲਿਆ ਹੈ, ਉਤਨੇ ਸਮੇਂ ਨੂੰ ਬਤੀਤ ਕਰਦਿਆਂ ਹੋਇਆਂ ਆਪਣੇ ਮਨ ਨੂੰ ਸੱਚੇ ਗੁਰੂ ਦੀ ਵਿਚਾਰ ਦੇ ਨਾਲ ਜੋੜੀਏ। ਕਰੋ ਜੀ ਗੁਰੂ ਫਤਿਹ ਪ੍ਰਵਾਨ। ਮਨੋਵਿਰਤੀਆਂ ਇਕਾਗਰ ਕਰਦਿਆਂ ਹੋਇਆਂ ਕਰੋ ਰਸਨਾ ਪਵਿੱਤਰ, ਦੋਵੇਂ ਹੱਥ ਜੋੜ ਗੁਰੂ ਅਰਜਨ ਦੇਵ ਪਾਤਸ਼ਾਹ ਜੀ ਦੇ ਪਾਵਨ ਚਰਨਾਂ ਕਮਲਾਂ ਪਾਸ ਲਵਾਓ ਹਾਜ਼ਰੀ। ਇੱਕੋ ਹੀ ਵਾਰੀ ਦੇ ਵਿੱਚ ਗੱਜ ਵੱਜ ਕੇ ਆਖੋ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸੱਚੇ ਪਾਤਸ਼ਾਹ ਨੇ ਬੜੀ ਅਪਾਰ ਕਿਰਪਾ ਕੀਤੀ ਹੈ, ਉਹਨਾਂ ਦੀ ਪਾਵਨ ਵਿਚਾਰ ਦੇ ਨਾਲ ਅਸੀਂ ਜੁੜਨ ਲਈ ਇਕੱਤਰ ਹੋਏ ਹਾਂ ਜੀ। ਹੁਣ ਤੱਕ ਗੁਰੂ ਰਾਮਦਾਸ ਪਾਤਸ਼ਾਹ ਦੀ ਪਾਵਨ ਵਿਚਾਰ ਅਸੀਂ ਸਰਵਣ ਕਰਦੇ ਆ ਰਹੇ ਹਾਂ। ਅੱਜ ਗੁਰੂ ਅਰਜਨ ਦੇਵ ਪਾਤਸ਼ਾਹ ਦੀ ਪਾਵਨ ਸ਼ਬਦ ਦੀ ਵਿਚਾਰ ਆਪਾਂ ਸਾਂਝੀ ਕਰਾਂਗੇ। ਹਜ਼ੂਰ ਨੇ ਬੜੀਆਂ ਉਦਾਹਰਣ ਇਸ ਪਾਵਨ ਸ਼ਬਦ ਦੇ ਵਿੱਚ ਸਾਨੂੰ ਦਿੱਤੀਆਂ ਨੇ। ਇਹ ਕਾਫਿਲ ਮੇਰਾ ਬੜਾ ਸ਼ਬਦ ਹੈ। ਸ਼ਬਦ ਹਜ਼ਾਰੇ ਦੀ ਜੇ ਤੁਸੀਂ ਬਾਣੀ ਪੜ੍ਹਦੇ ਹੋ, ਉਹਨਾਂ ਦੇ ਵਿੱਚ ਇਹ ਪਾਵਨ ਸ਼ਬਦ ਤੁਹਾਨੂੰ ਮਿਲਦਾ ਹੈ। ਹਜ਼ੂਰ ਨੇ ਆਖਿਆ ਨੇ, ਮਾਝ ਮਹੱਲਾ ਪੰਜਵਾਂ ਚੌਪਦੇ ਘਰ ਪਹਿਲਾ। ਮਾਝ ਰਾਗ ਦੇ ਵਿੱਚ ਗੁਰੂ ਅਰਜਨ ਦੇਵ ਪਾਤਸ਼ਾਹ ਜੀ ਦੀ ਪਾਵਨ ਬਾਣੀ ਤੇ ਚੌਪਦਿਆਂ ਵਾਲੀ ਚਾਰ ਤੁਕਾਂ ਵਾਲੀ ਬਾਣੀ ਹੈ। ਤੇ ਘਰ ਪਹਿਲੇ ਵਿੱਚ, ਭਾਵ ਕਿ ਪਹਿਲੇ ਘਰ ਦੇ ਵਿੱਚ ਰਾਗੀ ਸਿੰਘਾਂ ਨੂੰ ਇਸ ਪਾਵਨ ਸ਼ਬਦ ਨੂੰ ਗਾਉਣ ਦੀ ਹਦਾਇਤ ਹੈ। ਹਜ਼ੂਰ ਦੀ ਕਿਰਪਾ ਕਰਕੇ ਪਹਿਲਾਂ ਹੀ ਪਾਵਨ ਪੰਕਤੀ ਦੇ ਵਿੱਚ ਆਖ ਰਹੇ ਨੇ, ਮੇਰਾ ਮਨ ਲੋਚੈ ਗੁਰ ਦਰਸ਼ਨ ਤਾਈਂ। ਹੇ ਪਰਮਾਤਮਾ, ਸੱਚੇ ਗੁਰੂ ਦੀ ਕਿਰਪਾ ਦੇ ਨਾਲ ਮੈਨੂੰ ਤਾਂਘ ਲੱਗੀ ਰਹਿੰਦੀ ਹੈ ਪਰਮਾਤਮਾ ਦੇ ਦਰਸ਼ਨ ਨੂੰ, ਉਹਦੇ ਜੋ ਨਿਰਰੂਪੀ ਹੀਰੇ ਦੀ ਪਹਿਚਾਨਣ ਵਾਲੀ ਇਕਾਈ ਹੈ, ਕਿਉਂਕਿ ਉਹ ਦਰਸ਼ਨ ਨੂੰ ਬਿਆਨ ਨਹੀਂ ਕੀਤਾ ਜਾ ਸਕਦਾ। ਜੋ ਪਿਆਸ ਲੱਗੀ ਹੁੰਦੀ ਹੈ ਉਹ ਪਾਣੀ ਤੱਕ ਹੀ ਸੀਮਿਤ ਹੈ, ਉਹਨੂੰ ਭੋਜਨ ਦੇ ਨਾਲ ਤੁਸੀਂ ਖਤਮ ਨਹੀਂ ਕਰ ਸਕਦੇ। ਭੁੱਖ ਤੇ ਪਿਆਸ ਦੇ ਵਿੱਚ ਜ਼ਮੀਨ ਅਸਮਾਨ ਦਾ ਫਰਕ ਹੈ। ਤੁਹਾਨੂੰ ਭੁੱਖ ਲੱਗੀ ਹੋਵੇ ਤੁਸੀਂ ਭੋਜਨ ਛਕੋਗੇ, ਤੁਹਾਨੂੰ ਪਾਣੀ ਦੀ ਪਿਆਸ ਲੱਗੀ ਹੋਵੇ ਤੁਸੀਂ ਪਾਣੀ ਨੂੰ ਹੱਥ ਪਾਵੋਗੇ। ਪਰ ਗੁਰੂ ਪਿਆਰਿਓ, ਜਦੋਂ ਤੱਕ ਮਨ ਦੇ ਵਿੱਚ ਤਾਂਘ ਪੈਦਾ ਨਹੀਂ ਹੁੰਦੀ, ਤੁਸੀਂ ਆਪਣੇ ਗੁਰੂ ਤੱਕ ਨਹੀਂ ਪਹੁੰਚ ਸਕਦੇ। ਕਿਉਂਕਿ ਸਭ ਤੋਂ ਸੌਖਾ ਰਾਹ ਹੈ ਤਾਂਘ, ਆਪਣੇ ਗੁਰੂ ਨੂੰ ਪਿਆਰ ਕਰਨਾ, ਉਹਦੇ ਨਾਲ ਇਸ਼ਕ, ਉਹਦੇ ਨਾਲ ਮੁਹੱਬਤ ਕਰਨੀ, ਆਪਣੇ ਗੁਰੂ ਪ੍ਰਤੀ ਵਫਾਦਾਰ ਰਹਿਣਾ ਸਭ ਤੋਂ ਸੌਖਾ ਤਰੀਕਾ ਹੈ। ਕਿਉਂਕਿ ਹਜ਼ੂਰ ਨੇ ਆਖਿਆ ਹੈ, ਮੇਰਾ ਮਨ ਲੋਚੈ ਗੁਰੂ ਦਰਸ਼ਨ ਤਾਈਂ। ਗੁਰੂ ਦਾ ਦਰਸ਼ਨ ਕਰਨ ਲਈ ਮੇਰਾ ਮਨ ਬੜੀ ਤਾਂਘ ਦੇ ਵਿੱਚ ਰਹਿੰਦਾ ਹੈ ਹਮੇਸ਼ਾ। ਕਿਉਂਕਿ ਇਹ ਹਰੇਕ ਜੀਵ ਦੇ ਵਿੱਚ ਇਹ ਜਗ੍ਹਾ ਹੋਣੀ ਚਾਹੀਦੀ ਹੈ, ਇਹ ਪੋਜ਼ੀਟਿਵਿਟੀ ਹੋਣੀ ਚਾਹੀਦੀ ਹੈ, ਇਹ ਤਾਂਘ ਪੈਦਾ ਹੋਣੀ ਚਾਹੀਦੀ ਹੈ ਜੀ। ਇੱਥੇ ਤਾਂ ਮਹੀਨੇ ਦੇ ਮਹੀਨੇ ਲੰਘ ਜਾਂਦੇ ਨੇ ਗੁਰੂ ਗ੍ਰੰਥ ਸਾਹਿਬ ਮਹਾਰਾਜ ਦਰਸ਼ਨ ਕੀਤਿਆਂ। ਹਜ਼ੂਰ ਦਾ ਬਚਨ ਹੈ ਨਾ, ਇੱਕ ਸਿੱਖ ਨੂੰ ਰੋਜ਼ਾਨਾ ਘੱਟੋ ਘੱਟ ਦੋ ਵਾਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਦਰਸ਼ਨ ਕਰਨ ਦਾ ਉਪਦੇਸ਼ ਹੈ ਇੱਕ ਦਿਨ ਦੇ ਵਿੱਚ। ਕਿੱਡੀ ਵੱਡੀ ਹਜ਼ੂਰ ਨੇ ਕਿਰਪਾ ਕੀਤੀ ਹੈ ਕਿ ਦੋ ਟਾਈਮ ਤਿਆਰ ਬਰ ਤਿਆਰ ਸਿੰਘ ਆਪਣੇ ਗੁਰੂ ਦੇ ਦਰਸ਼ਨ ਕਰੇ। ਪਰ ਇੱਥੇ ਤਾਂ ਮਹੀਨੇ ਦੇ ਮਹੀਨੇ ਲੱਗ ਜਾਂਦੇ ਨੇ, ਉਹ ਤਾਂਘ ਪੈਦਾ ਕੀ ਹੋਣੀ ਹੋ ਰਹੀ? ਕਿਉਂਕਿ ਬਾਣੀ ਬਿਰਲੋ ਵਿਚਾਰਸੀ, ਬਾਣੀ ਪੜ੍ਹਨੀ ਤਾਂ ਪਿਆਰ ਕਿੱਥੋਂ ਆਉਣਾ ਹੈ? ਜਦੋਂ ਤੱਕ ਬੰਦਾ ਬਾਣੀ ਦੇ ਨਾਲ ਤੀਬਰਤਾ ਦੇ ਨਾਲ ਪਿਆਰ ਨਹੀਂ ਨਾ ਕਰਨਾ ਸਿੱਖਦਾ, ਉਦੋਂ ਤੱਕ ਇਹ ਪਿਆਰ ਨਹੀਂ ਪੈਦਾ ਹੋਣਾ ਜੀ। ਇਹ ਗੁਰਦਰਸ਼ਨ ਤਾਈਂ।
ਇਹ ਜਦੋਂ ਲੋਚਦਾ ਏ, ਪਿਆਰ ਪੈਦਾ ਹੁੰਦਾ ਹੈ, ਫਿਰ ਗੁਰੂ ਦੇ ਨਾਲ ਪਿਆਰ ਪੈਂਦਾ ਏ, ਦੀਰਘ ਰੋਗ, ਇਹ ਸਭ ਤੋਂ ਵੱਡਾ ਅੰਦਰਲਾ ਰੋਗ ਖਤਮ ਹੋ ਜਾਂਦਾ ਹੈ ਹਉਮੈ ਦਾ। ਬਿਲਵ ਕਰੇ ਚਾਤ੍ਰਿਕ ਕੀ ਨਿਆਈ। ਪਪੀਹੇ ਦੀ ਉਦਾਹਰਣ ਦਿੱਤੀ ਹੈ ਹਜ਼ੂਰ, ਕਹਿੰਦੇ ਜਿਵੇਂ ਪਪੀਹਾ ਸ਼ਵਾਂਤੀ ਬੂੰਦ ਲਈ ਤਰਸਦਾ ਹੈ ਨਾ, ਕਿਉਂਕਿ ਉਹ ਸ਼ਵਾਂਤੀ ਬੂੰਦ ਦੇ ਵਿੱਚ ਹੀ ਉਹ ਬੂੰਦ ਪੀਂਦਾ ਹੈ ਤੇ ਉਹਦੇ ਨਾਲ ਹੀ ਜੀਵਿਤ ਰਹਿੰਦਾ ਹੈ। ਉਹ ਸ਼ਵਾਂਤੀ ਨਖੱਤਰ ਦੇ ਨਾਲ ਪਈ ਹੋਈ ਬੂੰਦ ਨੂੰ ਜਦੋਂ ਪੀਂਦਾ ਏ ਤਾਂ ਉਸ ਵਾਹਿਗੁਰੂ ਦਾ ਸ਼ੁਕਰਾਨਾ ਕਰਦਾ, ਤੈਂ ਮੇਰੀ ਜਾਨ ਬਚਾ ਲਈ ਹੈ। ਹੁਣ ਹਜ਼ੂਰ ਨੇ ਇਹੀ ਉਦਾਹਰਣ ਸਾਡੇ ਲਈ ਦਿੱਤੀ ਹੈ, ਕਹਿੰਦੇ ਜਿਵੇਂ ਪਪੀਹਾ ਸ਼ਵਾਂਤੀ ਬੂੰਦ ਲਈ ਤਰਲੇ ਲੈਂਦਾ ਹੈ ਨਾ, ਪਪੀਹੇ ਵਾਂਗ ਮੇਰੇ ਮਨ ਗੁਰੂ ਦੇ ਦਰਸ਼ਨ ਲਈ ਤਰਲੇ ਤਰਲੇ ਲੈ ਰਿਹਾ ਏ, ਤਾਂਘ ਦੇ ਵਿੱਚ ਰਹਿ ਰਿਹਾ ਏ ਕਿ ਮੈਂ ਕਿਵੇਂ ਗੁਰੂ ਦੇ ਨਾਲ ਪਿਆਰ ਇੱਕਮਿਕ ਹੋ ਜਾਵਾਂ। ਹੁਣ ਦੇਖੋ ਇਕਾਈ ਇੱਕੋ ਜਿਹੀ ਹੈ ਨਾ ਜੀ, ਪਿਆਰ ਕਰਨ ਦਾ ਬਲ ਤੇ ਪਿਆਰ ਕਰਨ ਦਾ ਤਰੀਕਾ ਗੁਰੂ ਰਾਮਦਾਸ ਪਾਤਸ਼ਾਹ ਨੇ, ਗੁਰੂ ਅਰਜਨ ਦੇਵ ਪਾਤਸ਼ਾਹ ਨੇ ਕਿਹੋ ਜਿਹਾ ਵਰਤਿਆ ਏ। ਆਪਣਾ ਆਪ ਸੌਂਪ ਦੇਣਾ ਗੁਰੂ ਪਰਮਾਤਮਾ ਨੂੰ, ਰਤਾ ਭਰ ਵੀ ਉਹਦੇ ਵਿੱਚ ਆਸ ਨਹੀਂ ਰੱਖਣੀ ਕਿ ਸਾਡਾ ਇਹਦੇ ਵਿੱਚ ਕੁਝ ਵੀ ਹੈ। ਘਰ ਦੇ ਵਿੱਚ ਜੇ ਕੋਈ ਨਵੀਂ ਵਸਤੂ ਆਈ ਹੈ ਤਾਂ ਵੀ ਉਹਦੀ ਮਰਜ਼ੀ ਤੇ ਉਹਦੀ ਰਜ਼ਾ ਦੇ ਨਾਲ ਆਈ ਹੈ ਜੀ, ਇਹਦਾ ਸਾਡੇ ਵਿੱਚ ਕੁਝ ਵੀ ਨਹੀਂ ਹੈ। ਬੜੇ ਪਿਆਰ ਵਾਲੇ ਸੱਜਣ ਮਿਲੇ ਤੇ ਉਹਨਾਂ ਨੇ ਨਵੀਂ ਗੱਡੀ ਲਈ ਤੇ ਦਾਸ ਨੇ ਉਹਨਾਂ ਨੂੰ ਵਧਾਈਆਂ ਦਿੱਤੀਆਂ ਕਿ ਭਾਈ ਸਾਹਿਬ ਤੁਹਾਨੂੰ ਬਹੁਤ ਬੇਅੰਤ ਵਧਾਈਆਂ ਹੋਣ, ਹਜ਼ੂਰ ਨੇ ਕਿਰਪਾ ਕੀਤੀ ਤੁਸੀਂ ਨਵੀਂ ਗੱਡੀ ਲੈ ਕੇ ਆਏ ਹੋ, ਤੁਹਾਨੂੰ ਗੁਰੂ ਸਾਹਿਬ ਇਸੇ ਤਰ੍ਹਾਂ ਚੜ੍ਹਦੀ ਕਲਾ 'ਚ ਬਖਸ਼ਣ। ਉਹਨਾਂ ਨੇ ਬੜਾ ਪਿਆਰਾ ਜਿਹਾ ਸ਼ਬਦ ਵਰਤਿਆ, ਕਹਿੰਦਾ ਭਾਈ ਸਾਹਿਬ ਜੀ ਇਹ ਤਾਂ ਖਿਡੌਣੇ ਦਿੱਤੇ ਹੋਏ ਨੇ ਪਾਤਸ਼ਾਹ ਜੀ ਨੇ, ਇਹ ਗੱਡੀਆਂ, ਇਹ ਕਾਰਾਂ, ਇਹ ਜੋ ਮਹਿਲ, ਇਹ ਮਕਾਨ ਨੇ, ਜਾਂ ਇਹ ਸੋਹਣੇ ਕੱਪੜੇ ਨੇ, ਜਾਂ ਪ੍ਰਮਾਤਮਾ ਦੀ ਕਿਰਪਾ ਦੇ ਨਾਲ ਵਧੀਆ ਰੁਜ਼ਗਾਰ ਮਿਲਿਆ ਹੋਇਆ ਹੈ, ਇਹ ਪ੍ਰਮਾਤਮਾ ਨੇ ਇੱਕ ਤਰ੍ਹਾਂ ਦਾ ਖਿਡੌਣਾ ਦਿੱਤਾ ਹੋਇਆ ਏ ਦੁਨਿਆਵੀ ਲੋਕ ਦੇ ਵਿੱਚ ਇਹ ਜੀਵ ਆਤਮਾ ਨੂੰ ਖੇਡਣ ਦੇ ਲਈ। ਅਸੀਂ ਇਹਦੇ ਉੱਤੇ ਕਾਹਦਾ ਮਾਣ ਕਰੀਏ? ਮਾਣ ਆਪਣਾ ਗੁਰੂ ਤੇ ਕਰੋ ਜੋ ਸਦੀਵੀ ਸੱਚ ਨੂੰ ਪੜਦਾ। ਇਹ ਗੱਲ ਵੀ ਸੱਚ ਹੈ, ਸਦੀਵੀ ਗੁਰੂ ਦੇ ਉੱਤੇ ਤੁਸੀਂ ਗੁਰੂ ਰਾਮਦਾਸ ਪਾਤਸ਼ਾਹ ਦਰ ਤੇ ਮਾਣ ਕਰੋਗੇ, ਤੁਹਾਡਾ ਕਦੇ ਮਾਣ ਟੁੱਟੇਗਾ ਨਹੀਂ ਜੀ। ਇਹ ਗੱਡੀ ਨੇ ਇੱਕ ਨਾ ਇੱਕ ਦਿਨ ਖਤਮ ਹੋਣਾ ਏ, ਇਹਨੇ ਘਸ ਘਸ ਕੇ ਆਪਣੀ ਜੀਵਨ ਲੀਲਾ ਨੂੰ ਖਤਮ ਕਰਵਾ ਦੇਣਾ ਏ। ਇਸੇ ਤਰ੍ਹਾਂ ਸਾਡਾ ਸਰੀਰ ਹੈ, ਅਸੀਂ ਜਨਮ ਤੋਂ ਲੈ ਕੇ ਬਚਪਨ ਤੋਂ ਲੈ ਕੇ ਜਨਮ, ਜਨਮ ਤੋਂ ਲੈ ਕੇ ਜਵਾਨੀ, ਜਵਾਨੀ ਤੋਂ ਲੈ ਕੇ ਬੁਢੇਪੇ ਦੇ ਅਖੀਰਲੇ ਪੈਂਡੇ ਤੇ ਜਾ ਕੇ ਆਪਣਾ ਦਮ ਤੋੜ ਦਿੰਦੇ ਹਾਂ। ਇਸੇ ਤਰ੍ਹਾਂ ਜੀਵ ਆਤਮਾ ਦੀਆਂ ਸਾਰੀਆਂ ਵਸਤੂਆਂ ਨੇ ਜੋ ਉਹਨੇ ਹੱਥੀਂ ਬਣਾਈਆਂ ਨੇ, ਇਹਨੇ ਇੱਕ ਨਾ ਇੱਕ ਦਿਨ ਵਿਨਸਨਹਾਰ ਹੋ ਕੇ ਸਦੀਵੀ ਖਤਮ ਹੋ ਜਾਣਾ ਏ। ਪਰ ਹਜ਼ੂਰ ਕਹਿੰਦੇ ਸਦੀਵੀ ਨਾਮ ਤੇ ਗੁਰੂ ਦਾ ਮਾਣ ਸਦੀਵੀ ਬਰਕਰਾਰ ਰਹਿੰਦਾ ਏ। ਉਹਦੇ ਉੱਤੇ ਜਦੋਂ ਬੰਦਾ ਮਾਣ ਰੱਖਦਾ ਹੈ ਨਾ, ਆਪਣੇ ਧੀਆਂ ਪੁੱਤਰਾਂ ਦੇ ਵਿੱਚੋਂ ਗੁੜ੍ਹਤੀ ਨਾਮ ਦੀ ਦੇ ਦਿੰਦਾ ਏ ਬੰਦਾ। ਫਿਰ ਸੱਚ ਕਰਕੇ ਜਾਣਿਓ, ਇਹ ਦਾਸ ਦਾ ਵੀ ਮੰਨਣਾ ਏ, ਸਤਿਗੁਰੂ ਜੀ ਨੇ ਪਾਵਨ ਵਿਚਾਰ ਦੇ ਨਾਲ ਸਾਨੂੰ ਬੇਅੰਤਾਂ ਵਾਰੀ ਕਿਰਤਾਰਥ ਕੀਤਾ ਏ, ਨਵਾਜਿਆ ਏ ਕਿ ਭਾਈ ਬਾਣੀ ਦੇ ਲੜ ਜਦੋਂ ਬੰਦਾ ਲੱਗਦਾ ਹੈ ਨਾ, ਕਿਉਂਕਿ ਸ਼ਬਦ ਗੁਰੂ ਸੁਰਤ ਧੁਨ ਚੇਲਾ, ਸੁਰਤਮਈ ਅਵਸਥਾ ਦੇ ਨਾਲ ਜਦੋਂ ਬੰਦਾ ਗੁਰੂ ਦੀ ਬਾਣੀ ਦੇ ਨਾਲ ਜੁੜਨਾ ਸਿੱਖ ਜਾਂਦਾ ਏ, ਸੱਚ ਕਰਕੇ ਜਾਣਿਓ ਤੁਹਾਨੂੰ ਕੋਈ ਬੰਦਾ ਚਾਹ ਕੇ ਵੀ ਕਿਸੇ ਦੂਸਰੇ ਧਰਮ ਪ੍ਰਤੀ ਨਹੀਂ ਇਕਾਗਰਤ ਲੈ ਸਕਦਾ। ਉਹ ਇਕਾਗਰਤਾ, ਉਹ ਤੁਹਾਡਾ ਪਿਆਰ ਗੁਰੂ ਦੇ ਨਾਲ ਹੈ, ਕਿਸੇ ਹੋਰ ਧਰਮ ਦੇ ਨਾਲ। ਮਾਂ ਬਾਪ ਧਰਮ ਸਾਰਿਆਂ ਨੂੰ ਇੱਕੋ ਜਿਹੇ ਮੁਬਾਰਕ ਨੇ, ਪਰ ਗੁਰੂ ਪਿਆਰਿਓ ਜਦੋਂ ਆਤਮਿਕ ਅਵਸਥਾ ਦੀ ਗੱਲ ਆਵੇਗੀ ਤਾਂ ਸਭ ਤੋਂ ਪਹਿਲਾਂ ਗੱਲ ਆਵੇਗੀ ਤੁਹਾਡੇ ਸਿਦਕ ਦੀ।
ਤੁਹਾਡੀ ਅਡੋਲਤਾ ਦੀ, ਉਹ ਪੰਜਾਂ ਦੇ ਵਿੱਚ ਪਰਮੇਸ਼ਰ ਦੀ ਟਿਕਾਈ ਹੋਈ ਜੋਤ ਦੀ, ਆਪਣੇ ਧਰਮ ਪ੍ਰਤੀ ਵਫਾਦਾਰੀ ਦੀ। ਜਦੋਂ ਬੰਦਾ ਆਪਣੇ ਗੁਰੂ ਪ੍ਰਤੀ ਵਫਾਦਾਰ ਹੋ ਜਾਂਦਾ ਹੈ, ਸੁਭਾਵਿਕ ਹੈ ਆਪਣੇ ਧਰਮ ਦੇ ਨਾਲ ਵੀ ਪਿਆਰ ਕਰਨਾ ਸਿੱਖ ਜਾਂਦਾ ਹੈ, ਕਿਉਂਕਿ ਜਿਹਦੇ ਮਨ ਵਿੱਚ ਦਇਆ ਏ ਉਹ ਬੰਦਾ ਧਰਮੀ ਅਖਵਾ ਸਕਦਾ ਹੈ, ਪਰ ਜਿਹਦੇ ਮਨ ਵਿੱਚ ਦਇਆ ਹੀ ਹੈ ਨਹੀਂ, ਉਹ ਬੰਦਾ ਧਰਮੀ ਨਹੀਂ ਹੋ ਸਕਦਾ ਜੀ। ਹੁਣ ਤੁਹਾਡਾ ਕੋਈ ਗੁਆਂਢੀ ਤੁਹਾਡੀ ਦਿੱਤੇ ਹੋਏ ਦਸਵੰਧ ਦੇ ਨਾਲ ਪੜ੍ਹ ਜਾਵੇ ਜਾਂ ਉਹਦੇ ਇਲਾਜ ਦੇ ਵਿੱਚ ਉਹਦੀ ਮਦਦ ਹੋ ਜਾਵੇ, ਉਹ ਧਰਮੀ ਹੋ ਸਕਦਾ ਹੈ ਬੰਦਾ, ਕਿਉਂਕਿ ਉਹਨੂੰ ਦਇਆ ਆ ਗਈ ਹੈ ਕਿ ਇਹ ਵੀ ਸਾਡੇ ਵਰਗਾ ਹੀ ਜੀਵ ਆਤਮਾ ਹੈ। ਇਹ ਮਾਇਆ ਜੋ ਪਰਮਾਤਮਾ ਨੇ ਦਿੱਤੀ ਹੋਈ ਹੈ ਖੇਡਣ ਨੂੰ, ਖਿਡਾਉਣਾ ਹੈ, ਇਹਦੇ ਉੱਤੇ ਮਾਣ ਕਰਕੇ ਅਸੀਂ ਗੁਰੂ ਤੋਂ ਦੂਰ ਥੋੜ੍ਹੀ ਹੋਣਾ ਹੈ। ਸਾਡਾ ਗੁਆਂਢ, ਹੁਣ ਦੇਖੋ ਗੁਆਂਢ ਚੰਗਾ ਹੋਵੇ ਤਾਂ ਉਹ ਤੋਂ ਵੱਡਾ ਕੋਈ ਸੁੱਖ ਵੀ ਨਹੀਂ ਹੋ ਸਕਦਾ, ਪਰ ਜੇ ਪਰਮਾਤਮਾ ਕਿਰਪਾ ਕਰ ਦੇਵੇ, ਗੁਆਂਢੀ ਮਾੜਾ ਮਿਲ ਜਾਵੇ ਹੈ ਨਾ, ਸਾਰੀ ਜ਼ਿੰਦਗੀ ਦਾ ਨਰਕ ਛਿੜਿਆ ਰਹਿੰਦਾ ਹੈ, ਕਿਉਂਕਿ ਉਹੀ ਨੋਕ ਝੋਕ ਉਹਨੇ ਆਪਣੀ ਸ਼ਾਂਤੀ ਤਾਂ ਭੰਗ ਕੀਤੀ ਹੁੰਦੀ ਹੈ। ਤੁਹਾਡਾ ਨਿਤਨੇਮ ਕੀਤਾ ਹੋਇਆ ਵੀ, ਮਾਫ ਕਰਿਓ, ਤੁਹਾਡੇ ਮਨ ਵਿੱਚੋਂ ਸ਼ਾਂਤੀ ਖਿੱਚ ਲੈਣੀ ਹੈ ਉਹ ਬੰਦੇ ਨੇ। ਤੁਸੀਂ ਆਪਣੀ ਪੋਜ਼ੀਟਿਵਿਟੀ ਸਾਰੇ ਦਿਨ ਦੀ ਭਰਦੇ ਹੋ, ਗੁਰਬਾਣੀ ਪੜ੍ਹ ਪੜ੍ਹ ਕੇ ਤੁਸੀਂ ਆਪਣੇ ਹਿਰਦੇ ਨੂੰ ਠਾਰ ਲੈਂਦੇ ਹੋ, ਐ ਠੰਡਾ ਠਾਰ ਕਰਕੇ ਤੁਸੀਂ ਆਪ ਐ ਐਕਟਿਵ ਹੋ ਕੇ ਦੁਨਿਆਵੀ ਲੋਕ ਵਿੱਚ ਵਿਚਰਦੇ ਹੋ। ਜੇ ਕੋਈ ਕਲਪੀ ਹੋਈ ਰੂਹ ਤੁਹਾਨੂੰ ਸਾਹਮਣੇ ਵੀ ਆ ਜਾਵੇ, ਮਾਫ ਕਰਿਓ, ਇੱਕ ਮਿੰਟ ਦੇ ਲਈ ਉਹ ਆਪਣਾ ਪਲ ਦੇ ਵਿੱਚ, ਸਮੇਂ ਦੇ ਵਿੱਚ ਇੱਕ ਛਿੰਨ ਮਾਤਰ ਉਹ ਆਪਣੇ ਹਿਰਦੇ ਵਿੱਚ ਤੁਹਾਡੇ ਲਈ ਭਰ ਦਿੰਦਾ ਹੈ ਉਹ ਕਣ। ਇਹ ਭਾਈ ਪਿੰਦਰਪਾਲ ਜੀ ਵੀ ਕਹਿੰਦੇ ਹੁੰਦੇ ਨੇ, ਕਹਿੰਦੇ ਚੰਗੇ ਗੁਣ ਹੋ ਸਕਦਾ ਹੋਵੇ ਮਾੜੇ ਬੰਦੇ ਦੇ ਉੱਤੇ ਛੇਤੀ ਅਸਰ ਨਾ ਕਰਨ, ਚੰਗੇ ਗੁਣ ਮਾੜੇ ਬੰਦੇ ਦੇ ਉੱਤੇ ਛੇਤੀ ਅਸਰ ਨਾ ਕਰਨ ਤੇ ਮਾੜਾ ਬੰਦਾ ਚੰਗੇ ਬੰਦੇ ਦੇ ਉੱਤੇ ਬੜੀ ਛੇਤੀ ਅਸਰ ਕਰ ਜਾਂਦਾ ਹੈ। ਇਹ ਗੱਲ ਸੱਚ ਵੀ ਹੈ ਜੀ, ਮਾੜੀ ਸੰਗਤ ਬੰਦੇ ਨੂੰ ਬੜਾ ਦੂਰ ਤੱਕ ਲੈ ਜਾਂਦੀ ਹੈ। ਹੈ ਹਜ਼ੂਰ ਨੇ ਆਖਿਆ ਹੈ ਨਾ ਭਈ ਪਰਮਾਤਮਾ ਦੀ ਕਿਰਪਾ ਦੇ ਨਾਲ ਸਤ ਸੰਗਤ ਕੈਸੀ ਜਾਣੀਐ, ਜਿੱਥੇ ਇੱਕ ਹੈ, ਇੱਕੋ ਨਾਮ, ਪਰਮਾਤਮਾ ਦਾ ਇੱਕ ਨਾਮ ਹੋਵੇ ਜਿੱਥੇ, ਕਿਉਂਕਿ ਏਕੋ ਹੈ ਭਾਈ ਏਕੋ ਹੈ, ਸਾਹਿਬ ਮੇਰਾ ਇੱਕੋ ਹੈ। ਪਰਮਾਤਮਾ ਇੱਕ ਹੈ ਜੀ, ਉਹਦੇ ਨਾਮ ਵੱਖੋ ਵੱਖਰੇ ਨੇ, ਉਹਦੇ ਧਰਮ ਨਹੀਂ। ਇੱਥੇ ਹਜ਼ੂਰ ਕਹਿੰਦੇ ਪਰਮਾਤਮਾ ਇੱਕ ਤਰ੍ਹਾਂ ਦੀ ਨਿਰਾਕਾਰਮਈ ਵਸਤੂ ਹੈ, ਉਹ ਆਕਾਰ ਦੇ ਵਿੱਚ ਨਹੀਂ ਆ ਸਕਦਾ। ਇਹਦੇ ਵਿੱਚ ਗੁਰੂ ਅਰਜਨ ਦੇਵ ਪਾਤਸ਼ਾਹ ਨੇ ਉਸੇ ਸ਼ਬਦ ਦੀਆਂ ਬੇਅੰਤ ਉਦਾਹਰਣਾਂ ਦਿੱਤੀਆਂ ਨੇ। ਆਓ ਸਰਵਣ ਕਰੀਏ। ਤ੍ਰਿਖਾ ਨ ਉਤਰੈ ਸ਼ਾਂਤ ਨ ਆਵੈ, ਬਿਨ ਦਰਸ਼ਨ ਸੰਤ ਪਿਆਰੇ ਜੀਓ। ਪਿਆਰੇ ਸੰਤ ਗੁਰੂ ਦੇ ਦਰਸ਼ਨ ਕੀਤਿਆਂ ਬਿਨਾਂ ਉਹ ਪਿਆਸ ਨਹੀਂ ਬੁਝਦੀ ਜੀ। ਆਪਾਂ ਪਹਿਲਾਂ ਵਿਚਾਰ ਕਰਕੇ ਹਟੇ ਹਾਂ ਕਿ ਜੇ ਤੁਹਾਨੂੰ ਭੁੱਖ ਲੱਗੀ ਹੋਵੇ ਤੁਸੀਂ ਪ੍ਰਸ਼ਾਦਾ ਛਕੋਗੇ, ਜੇ ਪ੍ਰਸ਼ਾਦਾ ਛਕੋਗੇ ਫਿਰ ਪਿਆਸ ਲੱਗੇਗੀ, ਤੁਸੀਂ ਪਾਣੀ ਨੂੰ ਜਾਂ ਜਲ ਨੂੰ ਤੁਸੀਂ ਸੇਵਨ ਕਰੋਗੇ, ਸੁਭਾਵਿਕ ਹੈ। ਜਦੋਂ ਤੁਹਾਡੇ ਪਰਮਾਤਮਾ ਲਈ ਪਿਆਰ ਜਾਗ ਪੈਦਾ ਹੋ ਗਿਆ ਨਾ, ਜਾਗ ਲੱਗ ਗਿਆ, ਫਿਰ ਦਹੀਂ ਨੂੰ ਵਿੱਚ ਜੰਮਦਾ ਹੈ ਨਾ। ਗੁਰੂ ਹਜ਼ੂਰ ਦਾ ਸ਼ਬਦ ਆਪਾਂ ਕਿੰਨੇ ਵਾਰੀ ਸਰਵਣ ਕੀਤਾ ਗੁਰੂ ਨਾਨਕ ਪਾਤਸ਼ਾਹ ਜੀ ਦਾ, ਕਿਉਂਕਿ ਭਾਂਡਾ ਬੈਸ ਧੂਪ ਦੇਵੋ ਤੋ ਦੂਧੇ ਕੋ ਜਾਵੋ।
ਦੂਧ ਕਰਮ ਪੁਨ ਸੁਰਤ ਸਮਾਇਣ ਹੋਏ ਨਿਰਾਸ਼ ਜਮਾਵੋ। ਕਿੱਡੀ ਵੱਡੀ ਉਦਾਹਰਣ ਹੈ ਗੁਰੂ ਨਾਨਕ ਪਾਤਸ਼ਾਹ ਨੇ ਦਿੱਤੀ ਹੈ। ਕਹਿੰਦੇ ਆਪਣੇ ਭਾਂਡੇ ਨੂੰ ਚੰਗੀ ਤਰ੍ਹਾਂ ਸਾਫ਼ ਕਰਕੇ, ਹੁਣ ਭਾਂਡਾ ਕਿਹਨੂੰ ਸ਼ਬਦ ਵਰਤਿਆ ਹੈ ਜੀ? ਇਸ ਸਰੀਰ ਨੂੰ, ਇਸ ਦੇਹੀ ਨੂੰ। ਹਜ਼ੂਰ ਕਹਿੰਦੇ ਚੰਗੀ ਤਰ੍ਹਾਂ ਸਾਫ਼ ਕਰ, ਇਹਦੇ ਵਿੱਚੋਂ ਮਨ, ਇਹਦੇ ਮਨ ਦੇ ਵਿੱਚੋਂ ਜੋ ਹਉਮੈ ਹੈ ਉਹ ਵੀ ਕੱਢ ਕੇ ਸੁੱਟ ਦੇ। ਕਾਮ, ਕ੍ਰੋਧ, ਲੋਭ, ਮੋਹ, ਹੰਕਾਰ, ਇਹ ਪੰਜਾਂ ਦਾ ਗੁਰੂ ਸਾਹਿਬ ਕਹਿੰਦੇ ਕੋਹਾਂ ਦੀ ਵਿੱਥ ਬਣਾਉਣ ਦੇ ਵਿੱਚ ਤੂੰ ਆਪਣੇ ਆਪ ਨੂੰ ਭਾਗੀਦਾਰ ਕਰ ਲੈ। ਪਰਮਾਤਮਾ ਦੀ ਕਿਰਪਾ ਦੇ ਨਾਲ ਇੱਕ ਦਿਨ ਨਾਮ ਦਾ ਦਹੀਂ ਜੰਮੇਗਾ ਹੀ ਜੰਮੇਗਾ। ਜਦੋਂ ਤੁਸੀਂ ਪਰਮਾਤਮਾ ਦੀ ਕਿਰਪਾ ਦੇ ਨਾਲ ਭਾਂਡਾ ਬੈਸ ਧੂਪ ਦੇਵੋ, ਕਿੱਡੀ ਵੱਡੀ ਉਦਾਹਰਣ ਹੈ। ਤਉ ਦੂਧੇ ਕੋ ਜਾਵੋ, ਹੁਣ ਦੂਧ ਹੈ ਪ੍ਰਮਾਤਮਾ ਦਾ ਨਾਮ ਰੂਪੀ ਹੀਰਾ ਲੈਣਾ। ਤੁਸੀਂ ਫਿਰ ਗੁਰੂ ਦੇ ਨਾਲ ਤੁਸੀਂ ਜਾ ਕੇ ਇੱਕਮਿਕ ਹੋ ਸਕਦੇ ਹੋ, ਕਿਉਂਕਿ ਜਦੋਂ ਭਾਂਡਾ ਮੂਧਾ ਹੋਵੇ, ਇਹ ਦੁਨਿਆਵੀ ਲੋਕ ਇਹਦੇ ਵਿੱਚ ਸਭ ਤੋਂ ਵੱਡਾ ਦੁੱਖ ਹੀ ਇਹ ਚਿੰਬੜਿਆ ਹੋਇਆ ਹੈ ਗੁਰੂ ਪਿਆਰਿਓ। ਬੰਦਾ ਇਸ ਦੇਹੀ ਨੂੰ ਲੈ ਕੇ ਗੁਰੂ ਕੋਲੇ ਆਉਂਦਾ ਜ਼ਰੂਰ ਹੈ, ਪਰ ਭਾਂਡਾ ਮੂਧਾ ਲੈ ਕੇ ਆਉਂਦਾ ਏ, ਜਿਹੋ ਜਿਹਾ ਲੈ ਕੇ ਆਉਂਦਾ ਏ ਉਹੋ ਜਿਹਾ ਹੀ ਚਲੇ ਜਾਂਦਾ ਏ। ਕਦੇ ਭਾਂਡਾ ਸਿੱਧਾ ਕਰਕੇ ਗੁਰੂ ਕੋਲ ਆਈ ਨਹੀਂ ਕਿ ਗੁਰੂ ਗੁਣਾਂ ਦੀ ਵਿਚਾਰ ਸਾਂਝੀ ਕਰ ਦਿਓ, ਆਪਣੇ ਗੁਣਾਂ ਦੀ ਵਿਚਾਰ ਇਸ ਹਿਰਦੇ ਵਿੱਚ ਭਰ ਦਿਓ। ਹਜ਼ੂਰ ਨੇ ਆਖਿਆ ਹੈ ਨਾ, ਤ੍ਰਿਖਾ ਨਾ ਉਤਰੈ। ਉਹ ਹਜ਼ੂਰ ਕਹਿੰਦੇ ਉਹ ਪਿਆਸ ਨਹੀਂ ਉਤਰਨੀ, ਕਿਉਂਕਿ ਸਭ ਤੋਂ ਵੱਡਾ ਹਜ਼ੂਰ ਨੇ ਇਹ ਤ੍ਰੇਹ ਪਿਆਸ, ਕਿਉਂਕਿ ਮੇਰੇ ਸੰਤ ਪ੍ਰਭੂ ਪਰਮਾਤਮਾ ਨੇ ਦਰਸ਼ਨ ਕੀਤਿਆਂ ਬਿਨਾਂ ਇਹ ਪਿਆਸ ਨਹੀਂ ਬੁਝ ਸਕਦੀ, ਕਿਉਂਕਿ ਇਹ ਤ੍ਰੇਹ ਮਿਟਦੀ ਉਦੋਂ ਹੈ ਜਦੋਂ ਮੇਰੇ ਮਨ ਨੂੰ ਧੀਰਜ ਆ ਜਾਂਦਾ ਹੈ। ਇਹ ਧੀਰਜ ਆਉਣਾ ਗੁਰੂ ਦੇ ਦਰਸ਼ਨਾਂ ਦੇ ਨਾਲ ਨਹੀਂ ਹੈ, ਜਦੋਂ ਗੁਰੂ ਦੇ ਨਾਲ ਪਿਆਰ ਪੈ ਜਾਂਦਾ ਹੈ ਤਾਂ। ਹਉ ਘੋਲੀ ਜੀਉ ਘੋਲ ਕਮਾਈ, ਗੁਰ ਦਰਸ਼ਨ ਸੰਤ ਪਿਆਰੇ ਜੀਉ। ਰਹਾਉ। ਰਹਾਉ ਵਾਲਾ ਪਾਵਨ ਸ਼ਬਦ ਠਹਿਰਾਓ, ਜ਼ਿੰਦਗੀ ਦੇ ਵਿੱਚ ਠਹਿਰਾਓ ਆਉਣਾ ਅਤੀ ਅਤ ਲਾਜ਼ਮੀ ਹੈ। ਅਸੀਂ ਸਿੱਖਣਾ ਹੀ ਗੁਰੂ ਜੀ ਤੋਂ ਠਹਿਰਾਓ ਹੈ। ਦੁਨਿਆਵੀ ਲੋਕ ਦੀ ਸਾਰੀ ਸ੍ਰਿਸ਼ਟੀ ਭੱਜੀ ਫਿਰ ਰਹੀ ਹੈ ਨਾ, ਉਹ ਭੱਜ ਦੌੜ ਦੇ ਵਿੱਚ ਉਹ ਆਪਣੇ ਗੁਰੂ ਤੋਂ ਵੀ ਟੁੱਟ ਜਾਂਦਾ ਏ, ਆਪਣੇ ਧੀਆਂ ਪੁੱਤਰਾਂ ਨਾਲ ਵੀ ਪਿਆਰ ਘਟ ਘਟ ਜਾਂਦਾ ਏ। ਇੱਕੋ ਹੀ ਗੱਲ ਮਨ ਵਿੱਚ ਸਥਿਰ ਅਵਸਥਾ ਦੇ ਵਿੱਚ ਵੱਜ ਰਹੀ ਹੁੰਦੀ ਹੈ, ਮਾਇਆ ਕਮਾਉਣੀ ਹੈ ਤੇ ਕਮਾਉਣੀ ਵੀ ਸਾਰਿਆਂ ਨਾਲੋਂ ਵੱਧ ਹੈ, ਉਹ ਮੁਕਾਮ ਹਾਸਲ ਕਰਨਾ ਏ ਤੇ ਕਰਨਾ ਵੀ ਸਾਰਿਆਂ ਨਾਲੋਂ ਵੱਡਾ ਏ। ਜਿੱਥੇ ਕੋਈ ਬੰਦਾ ਦੇਖਣ ਲੱਗਿਆ ਵੀ ਬੰਦਾ ਸੋਚੇ ਕਿ ਇਹ ਬੰਦੇ ਨੇ ਕਿਵੇਂ ਮੁਕਾਮ ਹਾਸਲ ਕੀਤਾ ਏ, ਪਰ ਹਜ਼ੂਰ ਕਹਿੰਦੇ ਉਹ ਠਹਿਰਾਓ ਜਿਹੜੇ ਜ਼ਿੰਦਗੀ ਦੇ ਵਿੱਚ ਤੇਰੇ ਸ਼ਾਂਤੀ ਲੈ ਕੇ ਆਉਣਾ ਸੀ ਉਹ ਤੋਂ ਤਾਂ ਖੁੰਝ ਗਿਆ ਏ। ਉਹ ਖੁੰਝਣ ਦਾ ਸਭ ਤੋਂ ਹਜ਼ੂਰ ਕਹਿੰਦੇ ਕਾਰਨ ਬਣਿਆ ਏ ਤੇਰੇ ਮਨ ਦੇ ਵਿੱਚ ਤੀਬਰਤਾ ਦੇ ਨਾਲ ਮਾਇਆ ਨੂੰ ਪਾਉਣ ਦੀ ਚਾਹਨਾ। ਉਹ ਜਦੋਂ ਮਾਇਆ ਦੀ ਚਾਹਨਾ ਤੂੰ ਹਜ਼ੂਰ ਕਹਿੰਦੇ ਮਨ ਵਿੱਚ ਪਿਆਸ ਰੱਖੀ ਬੈਠਾ ਕਿ ਮਾਇਆ ਮਾਇਆ ਮਾਇਆ, ਅੰਤ ਕਾਲ ਜੋ ਲਕਸ਼ਮੀ ਸਿਮਰੈ। ਕਿੱਡੀ ਵੱਡੀ ਉਦਾਹਰਣ ਕੀਤੀ ਹੈ ਹਜ਼ੂਰ ਕਹਿੰਦੇ, ਐਸੀ ਚਿੰਤਾ ਮੈਂ ਇਹੋ ਜਿਹੀ ਚਿੰਤਾ ਦੇ ਵਿੱਚੋਂ ਮਰਦਾ ਏ, ਹਜ਼ੂਰ ਕਹਿੰਦੇ ਉਹਨੂੰ ਬਿਆਨ ਨਹੀਂ ਕੀਤਾ ਜਾ ਸਕਦਾ, ਕਿਉਂਕਿ ਮਨ ਦੇ ਵਿੱਚ ਇੱਕੋ ਹੀ ਗੱਲ ਵੱਜ ਰਹੀ ਹੈ ਤੀਬਰਤਾ ਦੇ ਨਾਲ, ਤੀਬਰਤਮਈ ਅਵਸਥਾ ਦੇ ਨਾਲ ਕਿ ਮਾਇਆ ਮਾਇਆ ਮਾਇਆ। ਹੁਣ ਮਾਇਆ ਕੀ ਹੈ? ਗੁਰੂ ਦੇ ਨਾਲ ਤੋੜਨ ਲਈ, ਪਰਮਾਤਮਾ ਦੇ ਤੋੜਨ ਲਈ ਹਰ ਇੱਕ ਵਸਤੂ ਮਾਇਆ ਦਾ ਹੀ ਰੂਪ ਹੈ। ਤੁਹਾਡੇ ਧੀਆਂ ਪੁੱਤਰਾਂ ਦਾ ਪਿਆਰ ਜੇ ਤੂੰ ਗੁਰੂ ਦੇ ਨਾਲ ਤੁਸੀਂ ਟੁੱਟ ਰਹੇ ਹੋ, ਉਹ ਤਾਂ ਮਾਇਆ ਹੀ ਹੈ।
ਤੁਹਾਡੀ ਕਿਸੇ ਲਈ ਵਫਾਦਾਰੀ, ਇੱਕ ਦੂਜੇ ਦੇਹਧਾਰੀ ਦੇ ਅੱਗੇ ਤੁਸੀਂ ਆਪਣੇ ਆਪ ਨੂੰ ਝੁਕਾਉਣ ਦੇ ਵਿੱਚ ਜੇ ਸਫਲ ਹੋ ਗਏ ਤਾਂ ਉਹ ਮਾਇਆ ਏ। ਜੇ ਅਸਫਲ ਹੋ ਤਾਂ ਗੁਰੂ ਦਾ ਸਿਦਕ ਹੈ, ਉਹ ਗੁਰੂ ਦਾ ਅਡੋਲਤਾ ਹੈ, ਤੁਹਾਨੂੰ ਗੁਰੂ ਨੇ ਹਿਰਦੇ ਵਿੱਚ ਦਿੱਤੀ ਹੋਈ ਹੈ। ਜੇ ਤੁਸੀਂ ਕਿਸੇ ਦੇ ਅੱਗੇ ਨਹੀਂ, ਹਾਂ ਕਿਸੇ ਦਾ ਰਿਸਪੈਕਟ ਯੋਗ, ਜੇ ਅਸੀਂ ਕਿਸੇ ਦੀ ਆਪਾਂ ਸਤਿਕਾਰ ਕਰਦੇ ਹਾਂ ਨਾ, ਉਹ ਗੱਲ ਵੱਖਰੀ ਹੈ। ਅਸੀਂ ਆਪਣੇ ਮਾਂ ਪਿਓ, ਆਪਣੇ ਵਡੇਰੀ ਉਮਰਾਂ ਦੇ ਬਜ਼ੁਰਗਾਂ ਦੇ ਪੈਰੀਂ ਹੱਥ ਲਾਉਂਦੇ ਹਾਂ, ਲਾਉਣੇ ਵੀ ਚਾਹੀਦੇ ਨੇ, ਉਹਨੇ ਦਿੱਤੀ ਹੋਈ ਅਸੀਸ ਸਾਨੂੰ ਤਾਰ ਜਾਂਦੀ ਹੈ। ਜਦੋਂ ਉਹ ਅਸੀਸ ਦਿੰਦੇ ਨੇ ਨਾ ਬਜ਼ੁਰਗ, ਉਹਨਾਂ ਦੀ ਜ਼ਿੰਦਗੀ ਦੇ ਵਿੱਚ ਇਹ ਤੀਬਰਤਾ ਦੇ ਨਾਲ ਪਰਮਾਤਮਾ ਦੀ ਰਸਨਾ ਦੇ ਉੱਤੇ ਬਾਣੀ ਬਿਰਲੋ ਵਿਚਾਰ ਵਾਲਾ ਆਪਾਂ ਸ਼ਬਦ ਆਖਦੇ ਹਾਂ, ਉਹਨਾਂ ਨੇ ਵਿਚਾਰ ਲਈ ਹੈ ਪੜ੍ਹ ਕੇ ਹਿਰਦੇ ਵਿੱਚ। ਹੁਣ ਬਜ਼ੁਰਗਾਂ ਨੇ ਜਦੋਂ ਅਸੀਸ ਦਿੰਦੇ ਨੇ ਨਾ, ਅੰਦਰ ਤੱਕ ਸਾਨੂੰ ਠਾਰ ਜਾਂਦੀ ਹੈ ਜੀ। ਪਰ ਜੇ ਕਿਸੇ ਨੇ ਅਸੀਂ ਆਪਣੀ ਇਹ ਗੱਲ ਰੱਖੀਏ ਕਿ ਅਸੀਂ ਸਾਡਾ ਗੁਰੂ ਹੈ, ਤਾਂ ਉਹ ਗੱਲ ਨਹੀਂ ਅਨੁਕੂਲ ਹੋ ਸਕਦੀ, ਕਿਉਂਕਿ ਸਾਹਿਬ ਮੇਰਾ ਇੱਕੋ ਹੈ ਜੀ, ਉਹ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ, ਧੰਨ ਸੱਚੇ ਪਾਤਸ਼ਾਹ। ਹਜ਼ੂਰ ਨੇ ਅਗਲੀ ਪੰਕਤੀ ਦੇ ਵਿੱਚ ਉਦਾਹਰਣ ਦਿੱਤੀ ਹੈ, ਹਉ ਘੋਲੀ ਜੀਉ ਘੋਲ ਕਮਾਈ, ਗੁਰ ਦਰਸ਼ਨ ਸੰਤ ਪਿਆਰੇ ਜੀਓ। ਮੈਂ ਪਿਆਰੇ ਸੰਤ ਗੁਰੂ ਦੇ ਦਰਸ਼ਨ ਤੋਂ ਕੁਰਬਾਨ ਤੇ ਸਦਕੇ ਜਾ ਰਿਹਾ ਵਾਂ, ਕਿਉਂਕਿ ਗੁਰੂ ਦਰਸ਼ਨ ਸੰਤ ਪਿਆਰੇ ਜੀਓ, ਪਰਮਾਤਮਾ ਬੜਾ ਬੇਅੰਤ ਹੈ, ਉਹਦੇ ਵਰਗਾ ਕੋਈ ਨਹੀਂ ਹੋ ਸਕਦਾ। ਹਜ਼ੂਰ ਕਹਿੰਦੇ ਉਹਦੇ ਵਰਗਾ ਬਣਨਾ ਤਾਂ ਔਖਾ, ਬਣਨੇ ਦੀ ਗੱਲ ਤਾਂ ਹਜ਼ੂਰ ਕਹਿੰਦੇ ਮਨ ਵਿੱਚ ਧਾਰਨੀ ਵੀ ਔਖੀ ਗੱਲ ਹੈ, ਕਿਉਂਕਿ ਕਿੱਡੀ ਵੱਡੀ ਉਦਾਹਰਣ ਹੈ ਨਾ, ਕਿਉਂਕਿ ਹਉ ਘੋਲੀ ਜੀਓ ਘੋਲ ਕਮਾਈ ਗੁਰ ਦਰਸ਼ਨ ਸੰਤ ਪਿਆਰੇ ਜੀਓ, ਸਦਕੇ ਜਾਈਏ ਕੁਰਬਾਨ ਜਾਈਏ ਅਜਿਹੇ ਗੁਰੂ ਤੋਂ ਜਿਹਨੇ ਆਪਣੇ ਵਰਗੇ ਇਸ ਦੇਹੀ ਦੇ ਵਿੱਚ ਹੀ ਗੁਣ ਪੈਦਾ ਕਰ ਦਿੱਤੇ ਨੇ। ਹੁਣ ਆਪਾਂ ਆਖਦੇ ਹਾਂ ਕਿ ਪਰਮਾਤਮਾ ਕਿਹੋ ਜਿਹਾ ਹੋ ਸਕਦਾ ਹੈ, ਹਰ ਪਰਮਾਤਮਾ ਹਰ ਵਰਗਾ ਹਰ ਆਪਣੇ ਵਰਗਾ ਹੀ ਸੇਵਕ ਪੈਦਾ ਕਰ ਦਿੰਦਾ ਹੈ ਨਾ। ਹੁਣ ਗੁਰੂ ਗੁਣਾ ਕਰਕੇ ਸਾਡੇ ਨਾਲ ਹੈ, ਸਾਂਝ ਕਰੀਜੈ ਗੁਣਾ ਕੇਰੀ ਛੋੜ ਅਵਗਣ ਚੱਲੀਐ। ਹਜ਼ੂਰ ਆਖਦੇ ਨੇ ਨਾ ਕਿ ਗੁਣਾ ਕਾ ਹੋਵੇ ਵਾਸੁਲਾ ਘਟ ਵਾਸ ਲਈਜੈ। ਜਦੋਂ ਮਨ ਦੇ ਵਿੱਚ ਪਿਆਰ ਹੋਵੇ ਤਾਂ ਕਿਤੇ ਨਾ ਕਿਤੇ ਚੰਗੇ ਗੁਣਾਂ ਦੀ ਚਾਹਨਾ ਦੇ ਵਿੱਚ ਅਸੀਂ ਚੰਗੇ ਗੁਣਾਂ ਨੂੰ ਪਾਉਣ ਦੇ ਲਈ ਹਰ ਇੱਕ ਤੀਬਰਤਾ ਦੇ ਨਾਲ ਹੱਲ ਕਰ ਲੈਂਦੇ ਹਾਂ। ਜਦੋਂ ਸਾਡਾ ਮਨ ਦੇ ਵਿੱਚ ਜਦੋਂ ਕਨਸੈਂਟਰੇਟ ਹੋਵੇ, ਧਿਆਨ ਸਾਡਾ ਇਕਾਗਰ ਹੋਵੇ, ਫਿਰ ਅਸੀਂ ਇਹ ਨਹੀਂ ਦੇਖਦੇ ਕਿ ਬੰਦਾ ਹੈ ਤੇ ਕੀ ਕਰ ਸਕਦਾ ਹੈ। ਫਿਰ ਸਾਡਾ ਗੁਰੂ ਦੇ ਨਾਲ ਅਰਦਾਸ ਤੇ ਆਪਾਂ ਰੋਜ਼ਾਨਾ ਆਖਦੇ ਕਿ ਇਕਾਗਰਤਾ ਨਾਲ ਕਰਨੀ ਚਾਹੀਦੀ ਹੈ। ਭਾਈ ਮਿੱਤਰਪਾਲ ਜੀ ਨੇ ਕਿੰਨੇ ਵਾਰੀ ਆਪਣੀ ਸਟੇਜ ਤੋਂ ਬੇਨਤੀ ਕੀਤੀ ਹੈ ਕਿ ਉਹ ਗੁਰਸਿੱਖੋ, ਤੁਸੀਂ ਗੁਰੂ ਸਾਹਿਬ ਜੀ ਦੇ ਕੋਲ ਆਏ ਹੋ, ਧੰਨ ਸ਼੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਦੇ ਕੋਲ ਆਏ ਹੋ, ਜੇ ਅਰਦਾਸ ਦੇ ਵਿੱਚ ਨਹੀਂ ਜੁੜੇ, ਜੇ ਤੁਸੀਂ ਹੁਕਮਨਾਮਾ ਸਰਵਣ ਨਹੀਂ ਕੀਤਾ, ਤਾਂ ਆਪਣੇ ਬਾਪੂ ਨੂੰ ਬਿਨ ਮਿਲੇ ਤੁਸੀਂ ਚੱਲੇ ਹੋ। ਕਿੱਡੀ ਵੱਡੀ ਉਦਾਹਰਣ ਹੈ ਨਾ। ਹੁਣ ਸਾਡੇ ਗੁਰੂ ਸਾਹਿਬ ਜੀ ਆਪਣੇ ਮੁਖਾਰਬਿੰਦ ਤੋਂ ਪਾਵਨ ਹੁਕਮਨਾਮਾ ਜਾਰੀ ਕਰ ਰਹੇ ਹੋਣ, ਅਸੀਂ ਗੁਰੂ ਸਾਹਿਬ ਨੂੰ ਨਮਸਕਾਰ ਕਰਕੇ ਚਲੇ ਜਾਈਏ, ਇਹ ਤੋਂ ਵੱਡਾ ਹੋਰ ਖਾਲੀਪਣ ਕਿਹੜਾ ਹੋ ਸਕਦਾ ਹੈ? ਕਿਉਂਕਿ ਗੁਰੂ ਸਾਹਿਬ ਹੁਕਮਨਾਮਾ ਜਾਰੀ ਕਰ ਰਹੇ ਨੇ, ਆਪਣੀ ਰਸਨਾ ਤੋਂ ਸਾਨੂੰ ਉਪਦੇਸ਼ ਦੇ ਰਹੇ ਨੇ। ਫਿਰ ਦੂਸਰੀ ਗੱਲ ਆ ਜਾਂਦੀ ਅਰਦਾਸ ਦੀ। ਜਦੋਂ ਹਜ਼ੂਰ ਦੇ ਚਰਨਾਂ ਕਮਲਾਂ ਪਾਸੇ ਅਰਦਾਸ ਕਰਨੇ ਹੁੰਦੇ ਆ ਨਾ, ਸਭ ਤੋਂ ਸੌਖਾ ਤਰੀਕਾ ਹੈ ਪਰਮਾਤਮਾ ਨੇ ਗੱਲ ਕਰਨ ਦਾ ਅਰਦਾਸ।
ਕਿਉਂਕਿ ਬੰਦਾ ਇੱਕੋ ਮਿੱਕ ਪਰਮਾਤਮਾ ਨਾਲ ਹੋਣ ਲਈ ਇੱਕੋ ਹੀ ਸਾਧਨ ਵਰਤਦਾ ਹੈ, ਉਹ ਅਰਦਾਸ। ਜਦੋਂ ਅਰਦਾਸ ਬੜੀ ਚੜ੍ਹਦੀ ਕਲਾ ਦੇ ਨਾਲ ਇਕਾਗਰਤਾ ਨਾਲ ਹੁੰਦੀ ਹੈ, ਉਦੋਂ ਪਰਮਾਤਮਾ ਨਾਲ ਮਿਲਾਪ ਹੁੰਦਾ ਹੀ ਹੁੰਦਾ ਹੈ। ਸਤ ਵਚਨ ਹੈ ਜੀ ਇਹ। ਜਦੋਂ ਬੰਦਾ ਆਖਦਾ ਜੋ ਲੋੜੀਂਦਾ ਸੋਈ ਪਾਇਆ, ਕਿਉਂਕਿ ਜੋ ਮੈਂ ਮਨ ਵਿੱਚ ਧਾਰ ਲਿਆ ਕਿ ਮੈਨੂੰ ਮਿਲ ਹੀ ਸਕਦਾ, ਮੈਂ ਲੈਣਾ ਹੀ ਹੈ, ਉਹ ਪਰਮਾਤਮਾ ਸਹਿਜ ਹੀ ਦੇ ਜਾਂਦਾ। ਜਦੋਂ ਅਰਦਾਸ ਸੰਪੂਰਨ, ਕੋਈ ਵਿਰਥੀ ਕਦੀ ਨਾ ਹੋਵੀ ਜਨ ਕੀ ਅਰਦਾਸ। ਪਰਮਾਤਮਾ ਕਦੇ ਆਪਣੇ ਸੇਵਕਾਂ ਦੀ ਅਰਦਾਸ ਵਿਅਰਥੀ ਨਹੀਂ ਜਾਣ ਦਿੰਦਾ। ਅਗਲੀ ਪੰਕਤੀ ਦੇ ਆਪਾਂ ਅਰਥ ਕਰਕੇ ਸਮਾਪਤੀ ਕਰੀਏ। ਤੇਰਾ ਮੁਖ ਸੁਹਾਵਾ ਜੀਉ ਸਹਿਜ ਤੁਨ ਬਾਣੀ, ਚਿਰ ਹੋਆ ਦੇਖੇ ਸਾਰੰਗ ਪਾਣੀ। ਹਜ਼ੂਰ ਕਹਿੰਦੇ, ਹੇ ਪਰਮਾਤਮਾ, ਹੇ ਧਨੁਖਧਾਰੀ ਪਰਮਾਤਮਾ ਪ੍ਰਭੂ, ਤੇਰਾ ਮੂੰਹ, ਤੇਰਾ ਦਰਸ਼ਨ ਦੇਖਿਆ ਬਿਨਾਂ ਸੁੱਖ ਜੋ ਦੇਣ ਵਾਲਾ ਹੈ ਨਾ, ਉਹਨੂੰ ਹਜ਼ੂਰ ਕਹਿੰਦੇ ਰਸਨਾ ਤੋਂ ਬਿਆਨ ਨਹੀਂ ਕੀਤਾ ਜਾ ਸਕਦਾ। ਕਿਉਂਕਿ ਹਜ਼ੂਰ ਦਾ ਵਚਨ ਹੈ, ਤੇਰਾ ਮੁਖ ਸੁਹਾਵਾ ਜੀਉ ਸਹਿਜ ਤੁਨ ਬਾਣੀ। ਤੇਰੇ ਪਰਮਾਤਮਾ ਧੁਰ ਕੀ ਬਾਣੀ ਜਦੋਂ ਆਈ ਹੈ ਨਾ, ਇਹਨੇ ਸਾਡੇ ਸਗਲਾਂ ਦੇ ਚਿੰਤੇ ਮੁਕਾ ਦਿੱਤੇ ਨੇ, ਸਾਡੇ ਝੋਰੇ ਮੁਕਾ ਦਿੱਤੇ ਨੇ। ਰਬਾਬ ਜਦੋਂ ਭਾਈ ਮਰਦਾਨਾ ਜੀ ਦੀ ਵੱਜਦੀ ਸੀ, ਕਈ ਹਿਰਦਿਆਂ ਦੇ ਵਿੱਚ ਠੰਡਕ ਪੈਦਾ ਕਰ ਦਿੰਦੀ ਸੀ। ਜਦੋਂ ਗੁਰੂ ਨਾਨਕ ਪਾਤਸ਼ਾਹ ਜੀ ਬਾਣੀ ਗਾਉਂਦੇ ਸੀ ਨਾ, ਕਈਆਂ ਕਈਆਂ ਦੇ ਹਿਰਦੇ ਦੇ ਵਿੱਚੋਂ ਗੁਰੂ ਦਾ ਨਾਮ ਦਾ ਦੀਪ ਦੀਵਾ ਜਗ ਜਾਂਦਾ ਸੀ। ਇਹ ਗੱਲ ਸੱਚ ਵੀ ਹੈ, ਕਿਉਂਕਿ ਆਪਾਂ ਆਖਦੇ ਹਾਂ ਨਾ ਜੀ, ਮੋਹਿ ਰੈਣ ਨਾ ਵਿਹਾਵੈ ਨੀਂਦ ਨਾ ਆਵੈ ਬਿਨ ਦੇਖੇ ਗੁਰੂ ਦਰਬਾਰੀ ਜੀਓ। ਦੁਨਿਆਵੀ ਇਨਸਾਨ ਤੌਰ ਬੰਦਾ ਸਰੀਰ ਕਰਕੇ ਸੌਂਦਾ ਜ਼ਰੂਰ ਹੈ, ਪਰ ਜਦੋਂ ਚਿੰਤਾ ਝੋਰੇ ਜਿਹਨੂੰ ਲੱਗੇ ਹੁੰਦੇ ਨੇ, ਉਹਨੂੰ ਪਤਾ ਹੈ ਉਹਨੂੰ ਮਖਮਲੀ ਸੇਜ ਦੇ ਉੱਤੇ ਵੀ ਨੀਂਦ ਨਹੀਂ ਆਉਂਦੀ। ਪਰ ਸਾਡੇ ਬਾਪੂ ਨੇ ਕੰਡਿਆਂ ਦੀ ਸੇਜ ਦੇ ਉੱਤੇ ਵੀ ਨੀਂਦ ਸਾਨੂੰ ਦੇ ਦਿੱਤੀ ਹੈ। ਕਿਉਂਕਿ ਭਾਈ ਹਜ਼ੂਰ ਕਹਿੰਦੇ, ਮਿੱਤਰ ਪਿਆਰੇ ਨੂੰ ਹਾਲ ਮੁਰੀਦਾਂ ਦਾ ਕਹਿਣਾ, ਤੂੰ ਤੇ ਮੈਨੂੰ ਰੋਗ ਰਜਾਈਆਂ ਦਾ ਓਢਣ ਨਾਗ ਨਿਵਾਸਾਂ ਦੇ ਰਹਿਣਾ। ਹਜ਼ੂਰ ਕਹਿੰਦੇ, ਤੇਰੇ ਨਾਲੋਂ ਟੁੱਟ ਕੇ ਸਾਡਾ ਨਾਗਾਂ ਦੇ ਨਾਲ ਹੀ ਵਸੇਬਾ ਹੋਵੇਗਾ ਨਾ। ਪਰਮਾਤਮਾ ਤੂੰ ਚਾਹੇ ਕਿਸੇ ਰੂਪ ਦੇ ਵਿੱਚ ਵੀ, ਤੂੰ ਕਿਸੇ ਵੀ ਸਨਾਤਨ ਧਰਮ ਨੂੰ ਤੂੰ ਅਟੈਚਮੈਂਟ ਰੱਖਦਾ ਹੈ, ਤੂੰ ਸਿੱਖ ਧਰਮ ਦੇ ਵਿੱਚ ਅਟੈਚਮੈਂਟ ਹੈ, ਤੂੰ ਈਸਾਈ ਮਤ ਹੈ, ਤੂੰ ਬੁੱਧਜੀਵੀ ਹੈ, ਕੋਈ ਵੀ ਹੈ, ਆਪਣੇ ਪਰਮਾਤਮਾ ਨਾਲ ਵਫਾਦਾਰ ਹੋ। ਪਰਮਾਤਮਾ ਨਾਲ ਜਦੋਂ ਤੁਸੀਂ ਆਪਣੇ ਗੁਰੂ ਧਰਮ ਪ੍ਰਤੀ ਵਫਾਦਾਰ ਨਹੀਂ ਹੁੰਦੇ, ਦਇਆਧਾਰੀ ਨਹੀਂ ਹੁੰਦੇ, ਉਦੋਂ ਤੱਕ ਤੂੰ ਧਰਮ ਦੇ ਲੇਖੇ ਤੇਖੇ ਵੀ ਨਹੀਂ ਆਵੇਂਗਾ। ਕਿਉਂਕਿ ਧਰਮ ਕਦੇ ਵੀ ਲੜਨਾ ਨਹੀਂ ਸਿਖਾਉਂਦਾ। ਜੇ ਸਿੱਖ ਲੜੇਗਾ ਤਾਂ ਆਪਣੇ ਸਿੱਖ ਧਰਮ ਤੋਂ ਬਾਗੀ ਹੋ ਕੇ ਲੜੇਗਾ, ਜੋ ਹਿੰਦੂ ਲੜੇਗਾ ਤਾਂ ਹਿੰਦੂ ਧਰਮ ਤੋਂ ਬਾਗੀ ਹੋ ਕੇ ਲੜੇਗਾ, ਜੇ ਪਰਮਾਤਮਾ ਨਾਲ ਲੜੇਗਾ ਤਾਂ ਪਰਮਾਤਮਾ ਤੋਂ ਦੂਰ ਹੋ ਕੇ ਲੜੇਗਾ। ਇਹ ਗੱਲ ਸੱਚ ਹੈ। ਹਜ਼ੂਰ ਨੇ ਇਸੇ ਤਾਂ ਪਾਵਨ ਸ਼ਬਦ ਦੇ ਵਿੱਚ ਬੇਅੰਤਾਂ ਦੀਆਂ ਉਦਾਹਰਣਾਂ ਦਿੱਤੀਆਂ ਨੇ। ਕਾਫੀ ਲੰਬੇਰਾ ਸ਼ਬਦ ਹੈ ਜੀ, ਅੱਧੇ ਸ਼ਬਦ ਦੀ ਵਿਚਾਰ ਹਜੇ ਤਕਰੀਬਨ 3 ਬੰਦਾਂ ਦੀ ਵਿਚਾਰ ਬਾਕੀ ਹੈ। ਕੱਲ੍ਹ ਦੇ ਦੀਵਾਨਾਂ ਦੇ ਅੰਦਰ ਬੜੀ ਸੰਖੇਪ ਰੂਪ ਦੇ ਵਿੱਚ ਆਪਾਂ ਇਸ ਪਾਵਨ ਸ਼ਬਦ ਦੀ ਸੰਪੂਰਨਤਾਈ ਕਰਾਂਗੇ। ਸਤਿਗੁਰੂ ਜੀ ਨੇ ਬੇਅੰਤਾਂ ਦੀਆਂ ਉਦਾਹਰਣਾਂ ਇਸ ਪਾਵਨ ਮਾਝ ਰਾਗ ਦੇ ਵਿੱਚ, ਜੋ ਪਾਵਨ ਸ਼ਬਦ ਹੈ ਗੁਰੂ ਅਰਜਨ ਦੇਵ ਪਾਤਸ਼ਾਹ ਜੀ ਦਾ, ਉਹਦੇ ਵਿੱਚ ਬੇਅੰਤਾਂ ਦੀਆਂ ਉਦਾਹਰਣਾਂ ਦੇ ਕੇ ਮਨੁੱਖ ਨੂੰ ਸਮਝਾਉਣ ਦਾ ਯਤਨ ਕੀਤਾ ਹੈ ਕਿ ਭਾਈ ਪਰਮਾਤਮਾ ਦੇ ਨਾਮ ਦੇ ਨਾਲ ਜੁੜਨਾ ਸਿੱਖ ਜਾ, ਜਦੋਂ ਤੱਕ ਤੇਰਾ ਪਾਰ ਉਤਾਰਾ ਗੁਰੂ ਦੇ ਨਾਮ ਨੇ ਕਰਨਾ ਹੈ। ਸਤਿਗੁਰੂ ਜੀ ਦੀ ਪਾਵਨ ਵਿਚਾਰ ਆਪ ਜੀ ਨਾਲ ਸਾਂਝੀਆਂ ਕਰਦਿਆਂ ਹੋਇਆਂ ਬੇਅੰਤਾਂ ਦੀਆਂ ਉਦਾਹਰਣਾਂ ਸੱਚੇ ਪਾਤਸ਼ਾਹ ਦੀ ਪਾਵਨ ਹੁਜ਼ੂਰੀ ਦੇ ਅੰਦਰ ਹੋ ਗਈਆਂ ਨੇ ਜੀ। ਗੁਰੂ ਬਖਸ਼ਣਹਾਰ ਨੇ, ਗੁਰੂ ਦੀ ਸੰਗਤ ਬਖਸ਼ਣ ਦੀ ਯੋਗਤਾ ਦੀ ਇਕਾਈ ਦੇ ਵਿੱਚ ਹੈ। ਕਰੋ ਰਸਨਾ ਪਵਿੱਤਰ, ਫਿਰ ਆਖੋ ਜੀ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।